ਇਹ ਚੋਣ ਮੁਹਿੰਮ ਚਲਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ?
ਸਭ ਤੋਂ ਪਹਿਲਾਂ ਸਭ ਤੋਂ ਪੁਰਾਣੇ ਵਰਕਰ, ਕਾਰੀਕਰਤਾ ਤੇ ਲੀਡਰ ਦੇਤਵਾਲ ਸਾਹਿਬ ਸਾਡੇ ਤਾਂ ਪ੍ਰੇਰਨਾ ਸਰੋਤ ਨੇ ਇਹ, ਕਿਉਂਕਿ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਬੀਜੇਪੀ ਦੀ ਵਾਗਡੋਰ ਵੱਖ-ਵੱਖ ਅਹੁਦਿਆਂ ਤੇ ਇਹਨਾਂ ਨੇ ਸਾਂਭੀ, ਚਾਹੇ ਪ੍ਰਧਾਨ ਰਹੇ, ਚਾਹੇ ਕਿਸਾਨ ਪੰਜਾਬ ਦੇ ਪ੍ਰਧਾਨ ਰਹੇ। ਉਦੋਂ ਬਾਅਦ ਇਸ ਵੇਲੇ ਵੀ ਵੱਡੇ ਅਹੁਦੇਦਾਰੀਆਂ ਜਿਹੜੀਆਂ ਉਹ ਨਿਭਾ ਰਹੇ ਆ। ਤੇ ਅੱਜ ਮਿਲਦੇ ਤਾਂ ਅਸੀਂ ਮੀਟਿੰਗਾਂ ਰੋਜ਼ ਹੀ ਕਰ ਰਹੇ ਸੀ, ਅੱਜ ਪਰ ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੂੰ ਸਲਾਹ ਮਸ਼ਵਰਾ, ਇਹਨਾਂ ਨਾਲ ਸਤਿਕਾਰ ਇੱਕ ਉਹਦੇ ਕਾਰਨ ਉਰੇ ਅੱਜ ਪਹੁੰਚੇ ਸੀ। ਤੇ ਇਹਨਾਂ ਨੇ ਆਪਣੇ ਜਿਵੇਂ ਟਿੱਲੂ ਸਾਹਿਬ ਨੇ ਸਾਡੇ ਮੁੱਲਾਂਪੁਰ ਤੋਂ ਕਾਉਂਸਲਰ ਸਾਡੇ ਪ੍ਰਧਾਨ ਰਹੇ ਨੇ, ਸਾਡੇ ਮਹਿਲਾ ਦੇ ਖਾਸ ਤੌਰ ਤੇ ਪ੍ਰਧਾਨ, ਸਾਡੇ ਯੁਵਾ ਦੇ ਪ੍ਰਧਾਨ, ਸਾਡੇ ਵੱਖ-ਵੱਖ ਐਸਸੀ ਸੈੱਲ, ਹੋਰ ਡਿਪਾਰਟਮੈਂਟਾਂ ਦੇ ਸਾਡੇ ਪ੍ਰਧਾਨ ਸਾਹਿਬਾਨ ਸਾਰੇ ਪਹੁੰਚੇ ਹੋਏ ਨੇ, ਮੰਡਲਾਂ ਦੇ ਤੇ ਸਾਰੇ ਹੀ ਬੂਥਾਂ ਦੇ। ਤੇ ਕੁਛ ਅੱਗੇ ਅੱਗੇ ਦਿਨਾਂ 'ਚ ਅਸੀਂ ਹੁਣ ਰੋਜ਼ ਇਹ ਮੁਹਿੰਮ ਜਿਹੜੀ ਵਧਾਈ ਆ, ਤੇ ਤੁਸੀਂ ਦੇਖੋਗੇ ਵੀ ਲੋਕ ਇਸ ਵਾਰ ਇਹ ਗੱਲ ਸਮਝ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਜੇ ਕੋਈ ਜੇ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ, ਜੇ ਕੋਈ ਸਾਨੂੰ ਦੁਬਾਰਾ ਪੈਰਾਂ ਤੇ, ਜੋ ਹਾਲਾਤ ਬਣੇ ਹੋਏ ਅੱਜ ਕਰਜ਼ੇ 'ਚ ਡੁੱਬੇ ਆਏ ਪੰਜਾਬ, ਅੱਜ ਪੰਜਾਬ ਨਸ਼ੇ 'ਚ ਡੁੱਬੇ ਆਏ, ਬਈ ਮੈਂ ਤੁਹਾਡੇ ਮੂਹਰੇ ਖੜ੍ਹਾ। ਮੈਨੂੰ ਤਾਂ congress ਪਾਰਟੀ 'ਚ ਤਿੰਨ ਵਾਰ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ, ਕੋਈ ਕਮੀ ਨਹੀਂ, ਪਰ ਕਰੀਏ ਕੀ? ਉੱਥੇ ਜਾ ਕੇ ਸਿਰਫ ਮੁਰਦਾਬਾਦ ਦੇ ਨਾਅਰੇ ਲਾ ਕੇ ਬਾਹਰ ਆ ਜਾਂਦੇ ਆ ਤੇ ਪੰਜਾਬ ਦੇ ਰੋਜ਼ ਸਮੱਸਿਆਵਾਂ ਵਧੀਆਂ ਜਾ ਰਹੀਆਂ, ਪੰਜ ਪੰਜ ਫੁੱਟ ਪਾਣੀ ਥੱਲੇ ਜਾ ਰਿਹਾ, ਧਰਤੀ ਜ਼ਹਿਰੀਲੀ ਹੋਈ ਜਾ ਰਹੀ ਆ, ਨੌਜਵਾਨ ਬਾਈ ਬਾਹਰ ਜਾਈ ਜਾ ਰਹੇ ਆ। ਐਮਪੀ ਬਣ ਕੇ ਕਰਦੇ ਕੀ? ਸਭ ਤੋਂ ਵੱਡਾ ਫੈਸਲਾ ਮੈਨੂੰ ਇਸ ਕਰਕੇ ਲੈਣਾ ਪਿਆ ਏ। ਬਾਕੀ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਕਰਕੇ ਮੈਨੂੰ ਕੋਈ ਨਿੱਜੀ, ਜੇ ਮੈਂ ਗੱਲ ਕਰਾਂ, ਮੈਨੂੰ congress 'ਚ ਕਿਹੜੀ ਕੋਈ ਕਮੀ ਸੀ ਜੀ? ਇਸ ਵਾਰ ਵੀ ਮੈਨੂੰ ਨੌ ਦੇ ਨੌ ਹਲਕਾ ਇੰਚਾਰਜਾਂ ਨੇ ਮੇਰੇ ਲਈ ਜਿਹੜੀ ਉਹ ਕੰਪੇਨ ਸ਼ੁਰੂ ਕਰਤੀ ਸੀ, ਪਰ ਮੈਂ ਐਮਪੀ ਬਣ ਕੇ ਕਰਾਂ ਕੀ? ਇੱਥੇ ਤਾਂ ਕਿਸਾਨਾਂ ਦਾ ਮਸਲੇ ਉਲਝੇ ਪਏ ਆ, ਇੱਥੇ ਮਜ਼ਦੂਰਾਂ ਦੇ ਉਲਝੇ ਪਏ ਆ, ਇੱਥੇ ਇੰਡਸਟਰੀ ਦੇ ਉਲਝੇ ਪਏ ਆ, ਇੱਥੇ ਐਮਐਸਐਮਈ ਵਾਲਿਆਂ ਦੇ ਉਲਝੇ ਪਏ ਆ, ਤੇ ਸਾਰਿਆਂ ਨੂੰ ਹੱਲ ਕਰਾਉਣ ਲਈ ਸਰਕਾਰ ਕੰਧ ਤੇ ਲਿਖਿਆ ਦੁਬਾਰਾ ਫੇਰ ਪੰਜ ਸਾਲ ਲਈ ਮੋਦੀ ਸਾਹਿਬ ਦੀ ਬਣਨੀ ਆ। ਤੇ ਉਹਨਾਂ ਤੋਂ ਸਾਰੇ ਸੂਬੇ ਜਿਹੜੇ ਬਿਲਕੁਲ ਜਿਹਨੇ ਬਹੁਤ ਪਿੱਛੇ ਸੂਬੇ ਸੀ, ਉਹ ਸਾਤੋਂ ਅੱਗੇ ਨਹੀਂਗੇ, ਫਾਇਦਾ ਲੈ ਗਏ ਇਸ ਵੇਲੇ, ਕਿਉਂਕਿ ਕੋਈ ਕਮੀ ਨਹੀਂ ਹੈ ਦੇਸ਼ 'ਚ। ਦੇਸ਼ ਜਿਹੜਾ ਪੰਜਵੇਂ ਨੰਬਰ ਤੇ ਜਿਹੜਾ ਗੋਰੇ ਰਾਜ ਕਰਦੇ ਸੀ ਉਹਨਾਂ ਤੋਂ ਅੱਗੇ ਨਹੀਂ ਗਿਆ। ਪੈਸਿਆਂ ਦੀ ਭਰਮਾਰ ਆ, ਉਹ ਲੈ ਕੇ ਆਉਣੀ ਕਿ ਨਹੀਂ ਲੈ ਕੇ ਆਉਣੀ? ਉਰੇ ਸਭ ਕੁਝ ਕਿਸਾਨਾਂ ਦਾ ਅਸੀਂ ਗੋਲੀਆਂ ਜਾਂ ਡੰਡੇ ਜਾਂ ਅਸੀਂ ਝੰਡੀਆਂ ਹੀ ਦਿਖਾਈ ਜਾਣੀਆਂ। ਉਹ ਮੂਹਰੇ ਲੱਗ ਕੇ ਕਿਸ ਤਰੀਕੇ ਨਾਲ ਕਿਸਾਨਾਂ ਦਾ ਹਰ ਹੱਲ ਮਸਲਾ ਹੱਲ ਹੋਵੇ, ਉਹ ਮੂਹਰੇ ਬੈਠਾਂਗੇ, ਮੂਹਰੇ ਗੋਲੀਆਂ ਵੀ ਖਾਵਾਂਗੇ, ਡੰਡੇ ਵੀ ਖਾਵਾਂਗੇ। ਤੇ ਮੈਨੂੰ ਮੈਂ ਤੁਹਾਨੂੰ ਦੱਸਦਾ, ਸਵਾ ਸਾਲ ਮੈਂ ਇਸੇ ਬੀਜੇਪੀ ਸਰਕਾਰ ਦੇ ਜਦੋਂ ਕਿਸਾਨਾਂ ਦੇ ਹੱਕ 'ਚ ਸੌ ਕੈਮਰਾ ਰੋਜ਼ ਲੱਗਿਆ ਹੁੰਦਾ ਸੀ ਸਾਰੇ ਚੈਨਲਾਂ ਦਾ, ਬੀਜੇਪੀ ਦਿੱਲੀ 'ਚ ਸਰ ਉਹਨਾਂ ਦੀ ਪੁਲਿਸ ਸੀ ਵੀ ਦੇਖੋ ਵੀ ਇਹ ਰਾਤ ਨੂੰ ਕਿਤੇ ਨਿਕਲਦੇ ਆ, ਜਦੀ ਇਹਨਾਂ ਦੀ ਫੋਟੋ ਖਿੱਚ ਕੇ ਵਾਇਰਲ ਕਰੋ ਵੀ ਇਹ ਉਰੇ ਧਰਨਿਆਂ 'ਚ ਹੁੰਦੇ ਨਹੀਂ, ਰਾਤ ਨੂੰ ਖਾਲੀ ਪਏ ਹੁੰਦੇ ਆ। ਇੱਕ ਦਿਨ ਵੀ ਸਾਨੂੰ ਅਸੀਂ ਉਹਨਾਂ ਨੂੰ ਮੌਕਾ ਨਹੀਂ ਦਿੱਤਾ, ਡਟੇ ਰਹੇ ਉਸੇ ਤਰ੍ਹਾਂ, ਚਾਹੇ ਮੀਂਹ ਪੈਂਦਾ ਸੀ, ਚਾਹੇ ਹਨੇਰੀ ਸੀ, ਠੰਡ ਸੀ, ਕੋਵਿਡ ਸੀ, ਚਾਹੇ ਗਰਮੀ ਸੀ। ਤੇ ਇਸ ਕਰਕੇ ਜਦੋਂ ਦੇਖਿਆ ਵੀ ਹੁਣ ਹੱਲ ਕੌਣ ਕਰ ਸਕਦਾ ਮਸਲਾ, ਬਿੱਲ ਤਾਂ ਵਾਪਸ ਹੋ ਗਏ, ਅੱਗੇ ਹੱਕ ਦੀਆਂ ਗੱਲਾਂ ਕੌਣ ਕਰ ਸਕਦਾ? ਜਦੋਂ ਵਿੱਚ ਜਾ ਕੇ ਨਹੀਂ ਬੈਠਾਂਗੇ ਤਾਂ ਬਾਕੀ ਤਾਂ ਇਹ ਤਮਾਸ਼ਾ ਦੇਖਦੇ ਆ ਪਾਰਟੀਆਂ, ਲੜਾ ਕੇ ਚਾਹਣਾ ਚਾਹੁੰਦੇ ਆ। ਉਹ ਡਾਕਟਰ ਮਨਮੋਹਨ ਸਿੰਘ ਦਸ ਸਾਲ ਰਹੇ, ਤਦ ਪੰਗਾ ਪਿਆ ਰਿਹਾ, ਕੁਛ ਨਾ ਮਿਲਿਆ ਪੰਜਾਬ ਨੂੰ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਆਪਾਂ ਰਾਮ ਮੰਦਿਰ ਦੀ ਗੱਲ ਕਰਦੇ ਹਾਂ। ਮੈਂ ਸਾਰੇ ਆਪਣੇ ਲੁਧਿਆਣੇ ਦੇ ਜਿਹੜੇ ਤਿੰਨੋਂ ਹਲਕੇ ਨੇ ਪੁੱਛਣਾ ਚਾਹੁੰਦਾ, ਗਿੱਲ, ਦਾਖਾ ਤੇ ਜਗਰਾਉਂ। ਭਾਈ ਪੰਜਾਬੀ ਸੀ ਡਾਕਟਰ ਮਨਮੋਹਨ ਸਿੰਘ, ਪੱਗ ਬੰਨ੍ਹਦੇ ਸੀ, ਗੁਰੂ ਨਾਨਕ ਦੇਵ ਜੀ ਨੇ ਕਿਉਂ ਨਾ ਕਿਰਪਾ ਕੀਤੀ, ਕਰਤਾਰਪੁਰ ਸਾਹਿਬ ਲਾਂਘਾ ਕਿਉਂ ਨਾ ਖੁੱਲਿਆ? ਹਰ ਅਰਦਾਸ ਆਪਾਂ ਕਰਦੇ ਕਰੋੜਾਂ, ਹਰ ਗੁਰੂ ਗੁਰਦੁਆਰੇ ਅਰਦਾਸ ਹੋਣੀ ਦੋ ਸਮੇਂ ਵੀ ਸਾਡੇ ਵਿਛੜੇ ਹੋਏ ਗੁਰੂ ਧਾਮ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਇਹ ਕਿਰਪਾ ਗੁਰੂ ਨਾਨਕ ਦੇਵ ਜੀ ਨੇ ਕੀਤੇ ਕੀਤੀ। ਇੰਦਰ ਕੁਮਾਰ ਗੁਜਰਾਲ ਵੀ ਸਾਡੇ ਪੰਜਾਬ ਤੋਂ ਸੀ ਪ੍ਰਧਾਨ ਮੰਤਰੀ, ਪਰ ਗੁਰੂ ਨਾਨਕ ਜੀ ਨੇ ਕਿਰਪਾ ਮੋਦੀ ਸਾਹਿਬ ਦੇ ਸਰਕਾਰ ਤੇ ਕੀਤੀ। ਇੱਕ ਟੈਲੀਫੋਨ, ਦੁਸ਼ਮਣ ਦੇਸ਼ ਆ, ਨਾ ਆਪਾਂ ਪੈਰ ਉੱਥੇ ਰੱਖ ਸਕਦੇ ਹਾਂ, ਗੋਲੀ ਚੱਲਦੀ ਹੈ, ਨਾ ਉਹ ਰੱਖ ਸਕਦੇ, ਇੱਧਰੋਂ ਗੋਲੀ ਚੱਲਦੀ ਹੈ। ਪਰ ਕਰਤਾਰਪੁਰ ਸਾਹਿਬ ਲਾਂਘਾ, ਦਰਸ਼ਨ ਦੀਦਾਰ ਕਰਤਾਰਪੁਰ ਸਾਹਿਬ, ਜਿੱਥੇ ਅਠਾਰਾਂ ਸਾਲ ਸਾਡੇ ਗੁਰੂ ਨੇ, ਸਾਡੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਬਿਤਾਏ, ਤੇ ਕਰਤਾਰਪੁਰ ਸਾਹਿਬ ਲਾਂਘਾ ਇੱਕ ਟੈਲੀਫੋਨ ਇਮਰਾਨ ਖਾਨ ਨੂੰ ਕਹਿ ਕੇ ਉਹ ਇੱਕ ਸੌ ਵੀਹ ਕਰੋੜ ਰੁਪਈਆ, ਉਹ ਤਾਂ ਕੁਛ ਵੀ ਨਹੀਂ ਗੱਲ, ਤੇ ਉਹ ਲਾਂਘਾ ਖੋਲ੍ਹਿਆ। ਅੱਜ ਸਵੇਰੇ ਜਾਂਦੇ ਆ, ਕੋਈ ਪਾਸਪੋਰਟ ਦੀ ਲੋੜ ਨਹੀਂ, ਸ਼ਾਮ ਨੂੰ ਮੁੜ ਕੇ ਆਪਣੇ ਮੱਥਾ ਟੇਕ ਕੇ ਅਰਦਾਸ ਕਰਕੇ ਆਪਣੇ ਵਾਪਸ ਆ ਜਾਂਦੇ ਆ। ਇਹ ਗੱਲ ਉਹਨਾਂ ਨੇ ਕੀਤੀ, ਇਹ ਪ੍ਰਭਾਵ ਨੇ। ਹਜੇ ਕਿ ਸਾਹਿਬਜ਼ਾਦਿਆਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਗੁਰੂ ਨੇ ਕਿਰਪਾ ਮੋਦੀ ਸਾਹਿਬ ਤੇ ਕੀਤੀ ਵੀ ਜਿਹੜੇ ਚਾਰੋਂ ਸਾਹਿਬਜ਼ਾਦਿਆਂ ਤੇ ਵੀਰ ਬਾਲ ਦਿਵਸ ਅੱਜ ਸਾਰੀ ਦੁਨੀਆ 'ਚ ਮਨਾਇਆ ਜਾਂਦਾ। ਦੇਸ਼ ਸਾਰੇ ਸਕੂਲ, ਚਾਹੇ ਉਹ ਕੇਰਲਾ 'ਚ, ਕਰਨਾਟਕਾ 'ਚ, ਆਂਧਰਾ 'ਚ, ਚਾਹੇ ਦਿੱਲੀ 'ਚ, ਜਿੰਨੇ ਸਰਕਾਰ ਦੇ ਲੱਖਾਂ ਸਕੂਲ ਨੇ ਉਹਨਾਂ 'ਚ ਉਹ ਦਿਨ ਤੇ ਸਾਰੇ ਕਾਲਜਾਂ 'ਚ ਮਨਾਇਆ ਜਾਂਦਾ। ਉਹਨਾਂ ਦੇ ਦਿਨ ਤੇ ਉਹਨਾਂ ਦੇ ਉੱਥੇ ਕੁਇਜ਼ ਕੰਪੀਟੀਸ਼ਨ ਹੁੰਦੇ ਆ, ਪੁੱਛਿਆ ਜਾਂਦਾ ਵੀ ਕਿਹੜੇ ਦਿਨ ਸਾਡੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ।
ਕੌਣ ਪਰਿਵਾਰ ਦੇ ਮੈਂਬਰ ਸੀ ਗੁਰੂ, ਤੇ ਉਹਨਾਂ ਦੇ ਉਦਣ ਆਰਟ ਕੰਪੀਟੀਸ਼ਨ ਹੁੰਦਾ, ਤਸਵੀਰਾਂ ਬਣਾਈਆਂ ਜਾਂਦੀਆਂ, ਸਾਰੀ ਦੁਨੀਆ ਨੂੰ ਯਾਦ ਦਿਵਾਇਆ ਜਾਂਦਾ ਹਰ ਸਾਲ ਤੇ ਅਗਲੀ ਪੀੜ੍ਹੀਆਂ ਨੂੰ। ਇਹ ਚੀਜ਼ਾਂ ਮੋਦੀ ਸਾਹਿਬ ਨੇ ਕੀਤੀਆਂ, ਚਾਹੇ ਪੰਜ ਸੌ ਸਾਲਾ ਹੋਵੇ, ਚਾਹੇ ਹੋਰ ਵੱਡੇ ਦਿਨ। ਤਿੰਨ ਸੌ ਅਠੱਤੀ ਕਰੋੜ ਤਾਂ ਜਿਹੜਾ ਜੀ ਐਸ ਟੀ ਕਿਸੇ ਕਿਸੇ ਨੂੰ ਨਹੀਂ ਮਾਫ ਹੋ ਰਿਹਾ, ਪਰ ਇਹ ਗੁਰੂ ਦਾ ਕਿਰਪਾ ਹੋਈ ਵੀ ਲੰਗਰ ਤੇ ਤਿੰਨ ਸੌ ਅਠਾਈ ਕਰੋੜ ਰੁਪਈਆ ਹਰ ਸਾਲ ਸੈਂਟਰ ਸਰਕਾਰ ਵਾਪਸ ਦਿੰਦੀ ਆ ਦਰਬਾਰ ਸਾਹਿਬ। ਤੇ ਇਹ ਇਹ ਗੱਲਾਂ ਤੇ ਅੱਗੇ ਜਿਹੜੇ ਹੱਲ ਕਰਾਉਣੇ ਆ ਮਸਲੇ, ਉਹ ਮੋਦੀ ਸਾਹਿਬ, ਜਦੋਂ ਮੈਂ ਤੁਹਾਨੂੰ ਇਹ ਕੋਈ ਮੰਨੇ ਨਾ ਮੰਨੇ, ਭਾਈ ਸਾਹਿਬ ਮੇਰੇ ਲਈ ਇਹ ਫੈਸਲਾ ਲੈਣਾ ਸੌਖਾ ਸੀ, ਪਰ ਜੇ ਇੱਕ ਪਾਸੇ ਮੈਂ ਦੇਖਾਂ ਆਪਣੇ ਪੰਜਾਬ ਨੂੰ ਤੇ ਇੱਕ ਪਾਸੇ ਮੈਂ ਦੇਖਾਂ ਆਪਣੇ ਆਪ ਨੂੰ, ਤਾਂ ਉਹਦੇ ਲਈ ਭਾਈ ਪੰਜਾਬ ਵੱਡਾ ਏ। ਮੈਨੂੰ ਕੋਈ ਵੀ ਇਹ 'ਚ ਕਹਿਣ 'ਚ ਕੋਈ ਵੀ ਮੈਨੂੰ ਉੱਥੇ ਬਹੁਤ ਸੌਖਾ ਰਾਹ ਸੀ, ਇੱਧਰ ਮੈਨੂੰ ਰੋਜ਼ ਸੁਣਨਾ ਪੈਂਦਾ, ਰੋਜ਼ ਸੁਣਨਾ ਪੈਂਦਾ ਦਿਲ ਤੇ ਵੀ ਆਹ ਗੱਲ ਕੋਈ ਲੀਡਰ ਮੈਨੂੰ ਕਹਿੰਦਾ, ਕੋਈ ਮੈਨੂੰ ਕੋਈ ਉੱਠ ਕੇ ਕੁਛ ਕਹਿੰਦਾ, ਪਰ ਮੈਨੂੰ ਇਹ ਗੱਲ ਪਤਾ ਸੀ। ਪਰ ਜੇ ਮੈਂ ਪੰਜਾਬ ਲਈ, ਪੰਜਾਬ ਦੇ ਲਈ ਸੌਖਾ ਰਾਹ ਕਰਨਾ ਹੈ, ਪੰਜਾਬ ਲਈ ਪੁਲ ਬਣਾਉਣਾ ਹੈ, ਪੰਜਾਬ ਲਈ ਨੌਜਵਾਨਾਂ ਨੂੰ ਰੋਕਣਾ ਹੈ ਨਸ਼ੇ ਤੋਂ, ਜੇ ਪੰਜਾਬ ਲਈ ਬਾਹਰੋਂ ਜਾਣ ਤੋਂ ਰੋਕਣਾ ਹੈ, ਅੱਜ ਸਤਾਰਾਂ ਡਾਲਰ ਦੀ ਜਗ੍ਹਾ ਬਾਹਰ ਤਿੰਨ ਤਿੰਨ ਡਾਲਰਾਂ 'ਚ ਸਾਡੇ ਨੌਜਵਾਨ ਨੌਕਰੀ ਕਰ ਰਹੇ, ਤਿੰਨ ਡਾਲਰ ਘੰਟੇ ਦਾ ਕੀ ਹੁੰਦਾ? ਤੇ ਉਹ ਕੇਂਦਰ ਦੇ ਸਹਿਯੋਗ ਨਾਲ ਹੀ ਰੋਕਿਆ ਜਾ ਸਕਦਾ। ਪੈਸਾ ਉਹਨਾਂ ਕੋਲ ਆ, ਸਰਕਾਰ ਤਾਕਤ ਉਹਨਾਂ ਕੋਲ ਆ। ਜਦੋਂ ਪ੍ਰਧਾਨ ਮੰਤਰੀ ਆਏ ferozepur ਅਸੀਂ ਰੋਕ ਲਿਆ ਸੀ, ਉਹ ਚੀਜ਼ਾਂ ਅਨਾਉਂਸ ਨਹੀਂ ਹੋਣ ਦਿੱਤੀਆਂ। ਪਰ ਹੁਣ ਪ੍ਰਧਾਨ ਮੰਤਰੀ ਨੂੰ ਜਾ ਦੁਬਾਰਾ ਉਹ ਲੁਧਿਆਣੇ ਆ ਕੇ ਆਪ ਅਨਾਉਂਸਮੈਂਟਾਂ ਕਰਨਗੇ ਤੇ ਸਾਡੀ ਜਗ੍ਹਾ ਜਿਹੜੀ ਆ ਉਹ ਬੀਜੇਪੀ ਦੇ ਵਿੱਚ ਪੰਜਾਬ ਦਾ ਹਿੱਸਾ ਤੋਂ ਜਿਹੜਾ ਦਸ ਸਾਲ ਅਸੀਂ ਪਿੱਛੇ ਰਹਿ ਗਏ, ਚੀਜ਼ਾਂ ਨਹੀਂ ਮਿਲ ਸਕੀਆਂ ਸਾਨੂੰ। ਸਿਰਫ ਅੱਗੇ ਤਾਂ ਇੱਕੋ ਗੱਲ ਸੀ ਬੀਜੇਪੀ ਤੇ ਅਕਾਲੀ ਦਲ, ਲੋਕਾਂ ਲਈ ਨਹੀਂ, ਦੋਨੋਂ ਪਾਰਟੀਆਂ ਇਸੇ ਗੱਲ ਤੇ ਲੱਗੀਆਂ ਰਹਿੰਦੀਆਂ ਸੀ ਵੀ ਬਾਦਲ ਪਰਿਵਾਰ ਨੂੰ ਬਣਾਉਣਾ। ਮੁੱਖ ਮੰਤਰੀ ਬਾਦਲ ਬਣ ਜਾਂਦੇ ਸੀ, ਡਿਪਟੀ ਮੁੱਖ ਮੰਤਰੀ ਸੁਖਬੀਰ, ਕੇਂਦਰ ਚੋਂ ਆਪਣੀ ਵਾਈਫ ਨੂੰ ਮੰਤਰੀ ਭੇਜ ਦਿੰਦੇ ਸੀ। ਹੁਣ ਆਮ ਆਦਮੀ ਜਿਹੜੇ ਆਮ ਲੋਕ ਨੇ ਉਹ ਬਣ ਕੇ ਜਾਣਗੇ ਤੇ ਉੱਥੇ ਬਹਿ ਕੇ ਜੇ ਗੋਲੀ ਚੱਲੂ ਤਾਂ ਪਹਿਲੀ ਆਪ ਤੇ ਖਾਵਾਂਗੇ, ਜੇ ਡੰਡੇ ਚੱਲਣਗੇ ਉਹ ਆਪ ਤੇ ਖਾਵਾਂਗੇ। ਕਿਸੇ ਦੇ ਛੇ ਸੌ ਸੱਤ ਸੌ ਕਿਸਾਨ ਅਸੀਂ ਸ਼ਹੀਦ ਕਰਾਤਾ। ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲਿਆ, ਠੋਕ ਵਜਾ ਕੇ ਬੋਲੇ, ਗੋਲੀਆਂ ਚੱਲਦੀਆਂ, ਸਾਡੇ ਨੌਜਵਾਨ ਬੱਚੇ ਮਾਰੇ ਜਾਂਦੇ ਆ, ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਕੀ ਹਿੰਮਤ ਕਿਵੇਂ ਹੋਊ ਕਿਸੇ ਦੀ? ਹੁਣ ਅਸੀਂ ਵਿੱਚ ਬਹਿ ਕੇ ਇਹ ਸਾਰੀਆਂ ਚੀਜ਼ਾਂ ਪਹਿਲੇ ਬਜਟ 'ਚ ਹੀ ਇਹ ਹੱਲ ਕਰਾਵਾਂਗੇ। ਬੇਸ਼ੱਕ ਕਿਸਾਨ ਸਾਡਾ ਜਿਹੜੇ ਲੀਡਰ ਨੇ, ਕਿਸਾਨ ਨਹੀਂ, ਉਹ ਵਿਰੋਧ ਕਰਨ, ਕੁਛ ਕਰਨ, ਮੈਂ ਉਹਨਾਂ ਨੂੰ ਪਰ ਕਹਿਣਾ ਚਾਹੁੰਦਾ, ਮੈਂ ਸਵਾ ਸਾਲ ਤੁਹਾਡੇ ਵਿੱਚ ਬੈਠਾ ਏ, ਜਾਂ ਤਾਂ ਮੈਨੂੰ ਕਹੋ ਮੈਂ ਨਹੀਂ ਬੈਠਾ, ਮੈਨੂੰ ਕਹਿ ਦੇਣ। ਸਰਕਾਰ ਮੈਨੂੰ ਰੋਜ਼ ਤੰਗ ਕਰਦੀ ਸੀ ਉਦੋਂ, ਪਰ ਹੁਣ ਕੋਈ ਚਾਰਾ ਨਹੀਂ ਸੀ। ਜੇ ਬੀਜੇਪੀ ਵਾਲਿਆਂ ਨੂੰ ਨਾਲ ਗੱਲ ਮਿਲਦੇ ਸੀ, ਕਰਦੇ ਸੀ, ਉਹ ਕਹਿੰਦੇ ਸਭ ਕੁਝ ਕਰਨ ਨੂੰ ਤਿਆਰ ਆ। ਤੁਹਾਡੇ ਜਿਹੜੇ ਲੀਡਰ ਨੇ ਪੰਜਾਬ ਦੇ, ਭਗਵੰਤ ਮਾਨ ਵਿੱਚ ਬੈਠਾ ਰਿਹਾ, ਕੀ ਕਰਦਾ ਸੀ ਬੈਠ ਕੇ ਉੱਥੇ? ਕਿਉਂ ਨਹੀਂ ਜ਼ਿੰਮੇਵਾਰੀ ਲਈ ਆਪਣੇ ਆਪ ਤੇ? ਤੇ ਕਿਸਾਨਾਂ ਨੂੰ ਫੇਰ ਚਾਅ ਤਾਂ ਲਾਓ ਧਰਨੇ। ਕਾਹਦਾ ਮੁੱਖ ਮੰਤਰੀ ਹੈ? ਕਿਉਂ ਮੰਤਰੀਆਂ ਨਾਲ ਬਹਿੰਦਾ ਸੀ? ਕਿਉਂ ਨਾ ਉੱਥੇ ਫੈਸਲੇ ਕਰਵਾਏ?
ਉਸ ਵੇਲੇ ਪਹਿਲਾਂ ਵੀ ਐਂ ਹੋਇਆ, congress ਪਾਰਟੀ ਸੀ ਉਦੋਂ, ਚਾਹੇ ਕੈਪਟਨ ਸਾਹਿਬ ਛੱਡ ਕੇ ਆ ਗਏ, congress ਪਾਰਟੀ ਵੀ ਉਦੋਂ ਕਿਉਂ ਯਾਰ ਕਿਸਾਨ ਇਹਨਾਂ ਨੂੰ ਬਾਰਡਰਾਂ ਤੇ ਬਿਠਾਉਣ ਲਈ ਭੇਜਿਆ? ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹਨਾਂ ਪ੍ਰਤੀ। ਉਹ ਜ਼ਿੰਮੇਵਾਰੀਆਂ ਲਵਾਂਗੇ ਠੋਕ ਕੇ, ਚਾਹੇ ਇਹ ਕੰਡਿਆਂ ਦਾ ਰਾਹ ਏ, ਉਹ ਕੰਡਿਆਂ ਤੇ ਰਾਹ ਤੁਰਾਂਗੇ। ਉੱਥੇ ਤਾਂ ਬਹੁਤ ਵਧੀਆ ਰਾਹ ਸੀ ਮੇਰੇ ਲਈ congress, ਸਾਰੇ ਸਾਰੇ ਹੀ ਨਤਮਸਤਕ ਹੁੰਦੇ ਸੀ, ਹੱਥ ਜੋੜਦੇ ਸੀ। ਪਰ ਨਹੀਂ, ਤਕਲੀਫ ਪੰਜਾਬ ਦੀ ਦੂਰ ਕਰਨੀ, ਆਪਣੀਆਂ ਮੌਜਾਂ ਨਹੀਂ ਲੈਣੀਆਂ। ਮੇਰੇ ਤੇ ਕੋਈ ਈਡੀ, ਮੇਰੇ ਤੇ ਕੋਈ ਵਿਜੀਲੈਂਸ, ਨਾ ਪੰਜਾਬ ਸਰਕਾਰ ਨਾ ਸੈਂਟਰ ਕੋਈ ਮੇਰੇ ਕੋਈ ਕਵੇ ਮੇਰੇ ਵੱਲ ਵੀ ਕੋਈ ਆਹ ਮੇਰੇ ਤੇ ਦਾਗ ਸੀ ਭਾਈ ਤਾਂ ਮੈਨੂੰ ਛੱਡ ਕੇ ਜਾਣਾ ਪਿਆ। ਨਹੀਂ, ਇਹ ਤੁਹਾਨੂੰ ਵੀ ਪਤਾ ਸਾਰੇ ਮੀਡੀਆ ਵਾਲਿਆਂ ਨੂੰ। ਪਰ ਇਹ ਪੰਜਾਬ ਨੂੰ ਬਦਲ ਕੇ ਦਿਖਾਵਾਂਗਾ। ਜਿਵੇਂ ਸਰਦਾਰ ਬੇਅੰਤ ਸਿੰਘ ਜੀ ਨੇ ਉਸ ਵੇਲੇ ਰੁੱਖ ਬਦਲਿਆ ਸੀ ਅੱਤਵਾਦ ਦਾ, ਉਸ ਵੇਲੇ ਪੰਜਾਬ 'ਚ ਸ਼ਾਂਤੀ ਲਿਆਂਦੀ ਸੀ, ਉਵੇਂ ਹੀ ਇਹ ਪੰਜਾਬ ਨੂੰ ਕਰਜ਼ੇ 'ਚੋਂ ਨਸ਼ੇ 'ਚੋਂ ਕੱਢ ਕੇ ਲੈ ਕੇ ਆਉਂਗਾ। ਇਹ ਮੇਰਾ ਵਾਅਦਾ ਏ ਪੰਜਾਬ ਦੇ ਲੋਕਾਂ ਨਾਲ।
ਇਹ ਚੋਣ ਮੁਹਿੰਮ ਚਲਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ?
ਸਭ ਤੋਂ ਪਹਿਲਾਂ ਸਭ ਤੋਂ ਪੁਰਾਣੇ ਵਰਕਰ, ਕਾਰੀਕਰਤਾ ਤੇ ਲੀਡਰ ਦੇਤਵਾਲ ਸਾਹਿਬ ਸਾਡੇ ਤਾਂ ਪ੍ਰੇਰਨਾ ਸਰੋਤ ਨੇ ਇਹ, ਕਿਉਂਕਿ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਬੀਜੇਪੀ ਦੀ ਵਾਗਡੋਰ ਵੱਖ-ਵੱਖ ਅਹੁਦਿਆਂ ਤੇ ਇਹਨਾਂ ਨੇ ਸਾਂਭੀ, ਚਾਹੇ ਪ੍ਰਧਾਨ ਰਹੇ, ਚਾਹੇ ਕਿਸਾਨ ਪੰਜਾਬ ਦੇ ਪ੍ਰਧਾਨ ਰਹੇ। ਉਦੋਂ ਬਾਅਦ ਇਸ ਵੇਲੇ ਵੀ ਵੱਡੇ ਅਹੁਦੇਦਾਰੀਆਂ ਜਿਹੜੀਆਂ ਉਹ ਨਿਭਾ ਰਹੇ ਆ। ਤੇ ਅੱਜ ਮਿਲਦੇ ਤਾਂ ਅਸੀਂ ਮੀਟਿੰਗਾਂ ਰੋਜ਼ ਹੀ ਕਰ ਰਹੇ ਸੀ, ਅੱਜ ਪਰ ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੂੰ ਸਲਾਹ ਮਸ਼ਵਰਾ, ਇਹਨਾਂ ਨਾਲ ਸਤਿਕਾਰ ਇੱਕ ਉਹਦੇ ਕਾਰਨ ਉਰੇ ਅੱਜ ਪਹੁੰਚੇ ਸੀ। ਤੇ ਇਹਨਾਂ ਨੇ ਆਪਣੇ ਜਿਵੇਂ ਟਿੱਲੂ ਸਾਹਿਬ ਨੇ ਸਾਡੇ ਮੁੱਲਾਂਪੁਰ ਤੋਂ ਕਾਉਂਸਲਰ ਸਾਡੇ ਪ੍ਰਧਾਨ ਰਹੇ ਨੇ, ਸਾਡੇ ਮਹਿਲਾ ਦੇ ਖਾਸ ਤੌਰ ਤੇ ਪ੍ਰਧਾਨ, ਸਾਡੇ ਯੁਵਾ ਦੇ ਪ੍ਰਧਾਨ, ਸਾਡੇ ਵੱਖ-ਵੱਖ ਐਸਸੀ ਸੈੱਲ, ਹੋਰ ਡਿਪਾਰਟਮੈਂਟਾਂ ਦੇ ਸਾਡੇ ਪ੍ਰਧਾਨ ਸਾਹਿਬਾਨ ਸਾਰੇ ਪਹੁੰਚੇ ਹੋਏ ਨੇ, ਮੰਡਲਾਂ ਦੇ ਤੇ ਸਾਰੇ ਹੀ ਬੂਥਾਂ ਦੇ। ਤੇ ਕੁਛ ਅੱਗੇ ਅੱਗੇ ਦਿਨਾਂ 'ਚ ਅਸੀਂ ਹੁਣ ਰੋਜ਼ ਇਹ ਮੁਹਿੰਮ ਜਿਹੜੀ ਵਧਾਈ ਆ, ਤੇ ਤੁਸੀਂ ਦੇਖੋਗੇ ਵੀ ਲੋਕ ਇਸ ਵਾਰ ਇਹ ਗੱਲ ਸਮਝ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਜੇ ਕੋਈ ਜੇ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ, ਜੇ ਕੋਈ ਸਾਨੂੰ ਦੁਬਾਰਾ ਪੈਰਾਂ ਤੇ ਜੋ ਹਾਲਾਤ ਬਣੇ ਹੋਏ ਅੱਜ ਕਰਜ਼ੇ 'ਚ ਡੁੱਬਿਆ ਏ ਪੰਜਾਬ, ਅੱਜ ਪੰਜਾਬ ਨਸ਼ੇ 'ਚ ਡੁੱਬਿਆ ਏ, ਬਈ ਮੈਂ ਤੁਹਾਡੇ ਮੂਹਰੇ ਖੜ੍ਹਾ। ਮੈਨੂੰ ਤਾਂ congress ਪਾਰਟੀ 'ਚ ਤਿੰਨ ਵਾਰ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ, ਕੋਈ ਕਮੀ ਨਹੀਂ, ਪਰ ਕਰੀਏ ਕੀ? ਉੱਥੇ ਜਾ ਕੇ ਸਿਰਫ ਮੁਰਦਾਬਾਦ ਦੇ ਨਾਅਰੇ ਲਾ ਕੇ ਬਾਹਰ ਆ ਜਾਂਦੇ ਆ ਤੇ ਪੰਜਾਬ ਦੇ ਰੋਜ਼ ਸਮੱਸਿਆਵਾਂ ਵਧੀਆਂ ਜਾ ਰਹੀਆਂ। ਪੰਜ ਪੰਜ ਫੁੱਟ ਪਾਣੀ ਥੱਲੇ ਜਾ ਰਿਹਾ, ਧਰਤੀ ਜ਼ਹਿਰੀਲੀ ਹੋਈ ਜਾ ਰਹੀ ਆ, ਨੌਜਵਾਨ ਬਾਈ ਬਾਹਰ ਜਾਈ ਜਾ ਰਹੇ ਆ। ਐਮਪੀ ਬਣ ਕੇ ਕਰਦੇ ਕੀ? ਸਭ ਤੋਂ ਵੱਡਾ ਫੈਸਲਾ ਮੈਨੂੰ ਇਸ ਕਰਕੇ ਲੈਣਾ ਪਿਆ ਏ। ਬਾਕੀ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਕਰਕੇ ਮੈਨੂੰ ਕੋਈ ਨਿੱਜੀ, ਜੇ ਮੈਂ ਗੱਲ ਕਰਾਂ, ਮੈਨੂੰ congress 'ਚ ਕਿਹੜੀ ਕੋਈ ਕਮੀ ਸੀ ਜੀ? ਇਸ ਵਾਰ ਵੀ ਮੈਨੂੰ ਨੌ ਦੇ ਨੌ ਹਲਕਾ ਇੰਚਾਰਜਾਂ ਨੇ ਮੇਰੇ ਲਈ ਜਿਹੜੀ ਉਹ ਕੰਪੇਨ ਸ਼ੁਰੂ ਕਰਤੀ ਸੀ, ਪਰ ਮੈਂ ਐਮਪੀ ਬਣ ਕੇ ਕਰਾਂ ਕੀ? ਇੱਥੇ ਤਾਂ ਕਿਸਾਨਾਂ ਦਾ ਮਸਲੇ ਉਲਝੇ ਪਏ ਆ, ਇੱਥੇ ਮਜ਼ਦੂਰਾਂ ਦੇ ਉਲਝੇ ਪਏ ਆ, ਇੱਥੇ ਇੰਡਸਟਰੀ ਦੇ ਉਲਝੇ ਪਏ ਆ, ਇੱਥੇ ਐਮਐਸਐਮਈ ਵਾਲਿਆਂ ਦੇ ਉਲਝੇ ਪਏ ਆ, ਤੇ ਸਾਰਿਆਂ ਨੂੰ ਹੱਲ ਕਰਾਉਣ ਲਈ ਸਰਕਾਰ ਕੰਧ ਤੇ ਲਿਖਿਆ ਦੁਬਾਰਾ ਫੇਰ ਪੰਜ ਸਾਲ ਲਈ ਮੋਦੀ ਸਾਹਿਬ ਦੀ ਬਣਨੀ ਆ। ਤੇ ਉਹਨਾਂ ਤੋਂ ਸਾਰੇ ਸੂਬੇ ਜਿਹੜੇ ਬਿਲਕੁਲ ਜਿਹਨੇ ਬਹੁਤ ਪਿੱਛੇ ਸੂਬੇ ਸੀ, ਉਹ ਸਾਤੋਂ ਅੱਗੇ ਨਹੀਂਗੇ, ਫਾਇਦਾ ਲੈ ਗਏ ਇਸ ਵੇਲੇ, ਕਿਉਂਕਿ ਕੋਈ ਕਮੀ ਨਹੀਂ ਹੈ ਦੇਸ਼ 'ਚ। ਦੇਸ਼ ਜਿਹੜਾ ਪੰਜਵੇਂ ਨੰਬਰ ਤੇ ਜਿਹੜਾ ਗੋਰੇ ਰਾਜ ਕਰਦੇ ਸੀ, ਉਹਨਾਂ ਤੋਂ ਅੱਗੇ ਨਹੀਂ ਗਿਆ। ਪੈਸਿਆਂ ਦੀ ਭਰਮਾਰ ਆ, ਉਹ ਲੈ ਕੇ ਆਉਣੀ ਕਿ ਨਹੀਂ ਲੈ ਕੇ ਆਉਣੀ? ਉਰੇ ਸਭ ਕੁਝ ਕਿਸਾਨਾਂ ਦਾ, ਅਸੀਂ ਗੋਲੀਆਂ ਜਾਂ ਡੰਡੇ ਜਾਂ ਅਸੀਂ ਝੰਡੀਆਂ ਹੀ ਦਿਖਾਈ ਜਾਣੀਆਂ। ਉਹ ਮੂਹਰੇ ਲੱਗ ਕੇ ਕਿਸ ਤਰੀਕੇ ਨਾਲ ਕਿਸਾਨਾਂ ਦਾ ਹਰ ਹੱਲ ਮਸਲਾ ਹੱਲ ਹੋਵੇ, ਉਹ ਮੂਹਰੇ ਬੈਠਾਂਗੇ, ਮੂਹਰੇ ਗੋਲੀਆਂ ਵੀ ਖਾਵਾਂਗੇ, ਡੰਡੇ ਵੀ ਖਾਵਾਂਗੇ। ਤੇ ਮੈਨੂੰ ਮੈਂ ਤੁਹਾਨੂੰ ਦੱਸਦਾ, ਸਵਾ ਸਾਲ ਮੈਂ ਇਸੇ ਬੀਜੇਪੀ ਸਰਕਾਰ ਦੇ ਜਦੋਂ ਕਿਸਾਨਾਂ ਦੇ ਹੱਕ 'ਚ ਸੌ ਕੈਮਰਾ ਰੋਜ਼ ਲੱਗਿਆ ਹੁੰਦਾ ਸੀ ਸਾਰੇ ਚੈਨਲਾਂ ਦਾ, ਬੀਜੇਪੀ ਦਿੱਲੀ 'ਚ ਸਰ ਉਹਨਾਂ ਦੀ ਪੁਲਿਸ ਸੀ ਵੀ ਦੇਖੋ ਵੀ ਇਹ ਰਾਤ ਨੂੰ ਕਿਤੇ ਨਿਕਲਦੇ ਆ, ਜਦੀ ਇਹਨਾਂ ਦੀ ਫੋਟੋ ਖਿੱਚ ਕੇ ਵਾਇਰਲ ਕਰੋ ਵੀ ਇਹ ਉਰੇ ਧਰਨਿਆਂ 'ਚ ਹੁੰਦੇ ਨਹੀਂ, ਰਾਤ ਨੂੰ ਖਾਲੀ ਪਏ ਹੁੰਦੇ ਆ। ਇੱਕ ਦਿਨ ਵੀ ਸਾਨੂੰ ਅਸੀਂ ਉਹਨਾਂ ਨੂੰ ਮੌਕਾ ਨਹੀਂ ਦਿੱਤਾ, ਡਟੇ ਰਹੇ ਉਸੇ ਤਰ੍ਹਾਂ, ਚਾਹੇ ਮੀਂਹ ਪੈਂਦਾ ਸੀ, ਚਾਹੇ ਹਨੇਰੀ ਸੀ, ਠੰਡ ਸੀ, ਕੋਵਿਡ ਸੀ, ਚਾਹੇ ਗਰਮੀ ਸੀ। ਤੇ ਇਸ ਕਰਕੇ ਜਦੋਂ ਦੇਖਿਆ ਵੀ ਹੁਣ ਹੱਲ ਕੌਣ ਕਰ ਸਕਦਾ ਮਸਲਾ, ਬਿੱਲ ਤਾਂ ਵਾਪਸ ਹੋ ਗਏ, ਅੱਗੇ ਹੱਕ ਦੀਆਂ ਗੱਲਾਂ ਕੌਣ ਕਰ ਸਕਦਾ? ਜਦੋਂ ਵਿੱਚ ਜਾ ਕੇ ਨਹੀਂ ਬੈਠਾਂਗੇ ਤਾਂ ਬਾਕੀ ਤਾਂ ਇਹ ਤਮਾਸ਼ਾ ਦੇਖਦੇ ਆ ਪਾਰਟੀਆਂ। ਲੜਾ ਕੇ ਚਾਹਣਾ ਚਾਹੁੰਦੇ ਆ। ਉਹ ਡਾਕਟਰ ਮਨਮੋਹਨ ਸਿੰਘ ਦਸ ਸਾਲ ਰਹੇ, ਤਦ ਪੰਗਾ ਪਿਆ ਰਿਹਾ, ਕੁਛ ਨਾ ਮਿਲਿਆ ਪੰਜਾਬ ਨੂੰ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਆਪਾਂ ਰਾਮ ਮੰਦਿਰ ਦੀ ਗੱਲ ਕਰਦੇ ਆ। ਮੈਂ ਸਾਰੇ ਆਪਣੇ ਲੁਧਿਆਣੇ ਦੇ ਜਿਹੜੇ ਤਿੰਨੋਂ ਹਲਕੇ ਨੇ ਪੁੱਛਣਾ ਚਾਹੁੰਦਾ, ਗਿੱਲ, ਦਾਖਾ ਤੇ ਜਗਰਾਉਂ। ਭਾਈ ਪੰਜਾਬੀ ਸੀ ਡਾਕਟਰ ਮਨਮੋਹਨ ਸਿੰਘ, ਪੱਗ ਬੰਨ੍ਹਦੇ ਸੀ। ਗੁਰੂ ਨਾਨਕ ਦੇਵ ਜੀ ਨੇ ਕਿਉਂ ਨਾ ਕਿਰਪਾ ਕੀਤੀ? ਕਰਤਾਰਪੁਰ ਸਾਹਿਬ ਲਾਂਘਾ ਕਿਉਂ ਨਾ ਖੁੱਲਿਆ? ਹਰ ਅਰਦਾਸ ਆਪਾਂ ਕਰਦੇ ਕਰੋੜਾਂ, ਹਰ ਗੁਰੂ ਗੁਰਦੁਆਰੇ ਅਰਦਾਸ ਹੋਣੀ ਦੋ ਸਮੇਂ ਵੀ ਸਾਡੇ ਵਿਛੜੇ ਹੋਏ ਗੁਰੂ ਧਾਮ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਇਹ ਕਿਰਪਾ ਗੁਰੂ ਨਾਨਕ ਦੇਵ ਜੀ ਨੇ ਕੀਤੇ ਕੀਤੀ। ਇੰਦਰ ਕੁਮਾਰ ਗੁਜਰਾਲ ਵੀ ਸਾਡੇ ਪੰਜਾਬ ਤੋਂ ਸੀ ਪ੍ਰਧਾਨ ਮੰਤਰੀ, ਪਰ ਗੁਰੂ ਨਾਨਕ ਜੀ ਨੇ ਕਿਰਪਾ ਮੋਦੀ ਸਾਹਿਬ ਦੇ ਸਰਕਾਰ ਤੇ ਕੀਤੀ। ਇੱਕ ਟੈਲੀਫੋਨ ਦੁਸ਼ਮਣ ਦੇਸ਼ ਆ, ਨਾ ਆਪਾਂ ਪੈਰ ਉੱਥੇ ਰੱਖ ਸਕਦੇ ਹਾਂ, ਗੋਲੀ ਚੱਲਦੀ ਹੈ, ਨਾ ਉਹ ਰੱਖ ਸਕਦੇ, ਇੱਧਰੋਂ ਗੋਲੀ ਚੱਲਦੀ ਆ। ਪਰ ਕਰਤਾਰਪੁਰ ਸਾਹਿਬ ਲਾਂਘਾ, ਦਰਸ਼ਨ ਦੀਦਾਰ ਕਰਤਾਰਪੁਰ ਸਾਹਿਬ, ਜਿੱਥੇ ਅਠਾਰਾਂ ਸਾਲ ਸਾਡੇ ਗੁਰੂ ਨੇ, ਸਾਡੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਬਿਤਾਏ, ਤੇ ਕਰਤਾਰਪੁਰ ਸਾਹਿਬ ਲਾਂਘਾ ਇੱਕ ਟੈਲੀਫੋਨ ਇਮਰਾਨ ਖਾਨ ਨੂੰ ਕਹਿ ਕੇ ਉਹ ਇੱਕ ਸੌ ਵੀਹ ਕਰੋੜ ਰੁਪਈਆ, ਉਹ ਤਾਂ ਕੁਛ ਵੀ ਨਹੀਂ ਗੱਲ, ਤੇ ਉਹ ਲਾਂਘਾ ਖੋਲ੍ਹਿਆ। ਅੱਜ ਸਵੇਰੇ ਜਾਂਦੇ ਆ, ਕੋਈ ਪਾਸਪੋਰਟ ਦੀ ਲੋੜ ਨਹੀਂ, ਸ਼ਾਮ ਨੂੰ ਮੁੜ ਕੇ ਆਪਣੇ ਮੱਥਾ ਟੇਕ ਕੇ ਅਰਦਾਸ ਕਰਕੇ ਆਪਣੇ ਵਾਪਸ ਆ ਜਾਂਦੇ ਆ। ਇਹ ਗੱਲ ਉਹਨਾਂ ਨੇ ਕੀਤੀ, ਇਹ ਪ੍ਰਭਾਵ ਨੇ। ਹਜੇ ਕਿ ਸਾਹਿਬਜ਼ਾਦਿਆਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਗੁਰੂ ਨੇ ਕਿਰਪਾ ਮੋਦੀ ਸਾਹਿਬ ਤੇ ਕੀਤੀ ਵੀ ਜਿਹੜੇ ਚਾਰੋਂ ਸਾਹਿਬਜ਼ਾਦਿਆਂ ਤੇ ਵੀਰ ਬਾਲ ਦਿਵਸ ਅੱਜ ਸਾਰੀ ਦੁਨੀਆ 'ਚ ਮਨਾਇਆ ਜਾਂਦਾ। ਦੇਸ਼ ਸਾਰੇ ਸਕੂਲ, ਚਾਹੇ ਉਹ ਕੇਰਲਾ 'ਚ, ਕਰਨਾਟਕਾ 'ਚ, ਆਂਧਰਾ 'ਚ, ਚਾਹੇ ਦਿੱਲੀ 'ਚ, ਜਿੰਨੇ ਸਰਕਾਰ ਦੇ ਲੱਖਾਂ ਸਕੂਲ ਨੇ ਉਹਨਾਂ 'ਚ ਉਹ ਦਿਨ ਤੇ ਸਾਰੇ ਕਾਲਜਾਂ 'ਚ ਮਨਾਇਆ ਜਾਂਦਾ। ਉਹਨਾਂ ਦੇ ਦਿਨ ਤੇ ਉਹਨਾਂ ਦੇ ਉੱਥੇ ਕੁਇਜ਼ ਕੰਪੀਟੀਸ਼ਨ ਹੁੰਦੇ ਆ, ਪੁੱਛਿਆ ਜਾਂਦਾ ਵੀ ਕਿਹੜੇ ਦਿਨ ਸਾਡੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਕੌਣ ਪਰਿਵਾਰ ਦੇ ਮੈਂਬਰ ਸੀ ਗੁਰੂ, ਤੇ ਉਹਨਾਂ ਦੇ ਉਦਣ ਆਰਟ ਕੰਪੀਟੀਸ਼ਨ ਹੁੰਦਾ, ਤਸਵੀਰਾਂ ਬਣਾਈਆਂ ਜਾਂਦੀਆਂ, ਸਾਰੀ ਦੁਨੀਆ ਨੂੰ ਯਾਦ ਦਿਵਾਇਆ ਜਾਂਦਾ ਹਰ ਸਾਲ ਤੇ ਅਗਲੀ ਪੀੜ੍ਹੀਆਂ ਨੂੰ। ਇਹ ਚੀਜ਼ਾਂ ਮੋਦੀ ਸਾਹਿਬ ਨੇ ਕੀਤੀਆਂ, ਚਾਹੇ ਪੰਜ ਸੌ ਸਾਲਾ ਹੋਵੇ, ਚਾਹੇ ਹੋਰ ਵੱਡੇ ਦਿਨ। ਤਿੰਨ ਸੌ ਅਠੱਤੀ ਕਰੋੜ ਤਾਂ ਜਿਹੜਾ ਜੀ ਐਸ ਟੀ ਕਿਸੇ ਕਿਸੇ ਨੂੰ ਨਹੀਂ ਮਾਫ ਹੋਰ, ਪਰ ਇਹ ਗੁਰੂ ਦਾ ਕਿਰਪਾ ਹੋਈ ਵੀ ਲੰਗਰ ਤੇ ਤਿੰਨ ਸੌ ਅਠਾਈ ਕਰੋੜ ਰੁਪਈਆ ਹਰ ਸਾਲ ਸੈਂਟਰ ਸਰਕਾਰ ਵਾਪਸ ਦਿੰਦੀ ਆ ਦਰਬਾਰ ਸਾਹਿਬ ਤੇ। ਇਹ ਇਹ ਗੱਲਾਂ ਤੇ ਅੱਗੇ ਜਿਹੜੇ ਹੱਲ ਕਰਾਉਣੇ ਆ ਮਸਲੇ, ਉਹ ਮੋਦੀ ਸਾਹਿਬ, ਜਦੋਂ ਮੈਂ ਤੁਹਾਨੂੰ ਇਹ ਕੋਈ ਮੰਨੇ ਨਾ ਮੰਨੇ, ਭਾਈ ਸਾਹਿਬ ਮੇਰੇ ਲਈ ਇਹ ਫੈਸਲਾ ਲੈਣਾ ਸੌਖਾ ਸੀ, ਪਰ ਜੇ ਇੱਕ ਪਾਸੇ ਮੈਂ ਦੇਖਾਂ ਆਪਣੇ ਪੰਜਾਬ ਨੂੰ ਤੇ ਇੱਕ ਪਾਸੇ ਮੈਂ ਦੇਖਾਂ ਆਪਣੇ ਆਪ ਨੂੰ, ਤਾਂ ਉਹਦੇ ਲਈ ਭਾਈ ਪੰਜਾਬ ਵੱਡਾ ਏ। ਮੈਨੂੰ ਕੋਈ ਵੀ ਇਹ 'ਚ ਕਹਿਣ 'ਚ ਕੋਈ ਵੀ, ਮੈਨੂੰ ਉੱਥੇ ਬਹੁਤ ਸੌਖਾ ਰਾਹ ਸੀ, ਇੱਧਰ ਮੈਨੂੰ ਰੋਜ਼ ਸੁਣਨਾ ਪੈਂਦਾ, ਰੋਜ਼ ਸੁਣਨਾ ਪੈਂਦਾ ਦਿਲ ਤੇ ਵੀ ਆਹ ਗੱਲ ਕੋਈ ਲੀਡਰ ਮੈਨੂੰ ਕਹਿੰਦਾ, ਕੋਈ ਮੈਨੂੰ ਕੋਈ ਉੱਠ ਕੇ ਕੁਛ ਕਹਿੰਦਾ, ਪਰ ਮੈਨੂੰ ਇਹ ਗੱਲ ਪਤਾ ਸੀ। ਪਰ ਜੇ ਮੈਂ ਪੰਜਾਬ ਲਈ, ਪੰਜਾਬ ਦੇ ਲਈ ਸੌਖਾ ਰਾਹ ਕਰਨਾ ਹੈ, ਪੰਜਾਬ ਲਈ ਪੁਲ ਬਣਾਉਣਾ ਹੈ, ਪੰਜਾਬ ਲਈ ਨੌਜਵਾਨਾਂ ਨੂੰ ਰੋਕਣਾ ਹੈ ਨਸ਼ੇ ਤੋਂ, ਜੇ ਪੰਜਾਬ ਲਈ ਬਾਹਰੋਂ ਜਾਣ ਤੋਂ ਰੋਕਣਾ ਹੈ, ਅੱਜ ਸਤਾਰਾਂ ਡਾਲਰ ਦੀ ਜਗ੍ਹਾ ਬਾਹਰ ਤਿੰਨ ਤਿੰਨ ਡਾਲਰਾਂ 'ਚ ਸਾਡੇ ਨੌਜਵਾਨ ਨੌਕਰੀ ਕਰ ਰਹੇ, ਤਿੰਨ ਡਾਲਰ ਘੰਟੇ ਦਾ ਕੀ ਹੁੰਦਾ? ਤੇ ਉਹ ਕੇਂਦਰ ਦੇ ਸਹਿਯੋਗ ਨਾਲ ਹੀ ਰੋਕਿਆ ਜਾ ਸਕਦਾ। ਪੈਸਾ ਉਹਨਾਂ ਕੋਲ ਆ, ਸਰਕਾਰ ਤਾਕਤ ਉਹਨਾਂ ਕੋਲ ਆ। ਜਦੋਂ ਪ੍ਰਧਾਨ ਮੰਤਰੀ ਆਏ ferozepur, ਅਸੀਂ ਰੋਕ ਲਿਆ ਸੀ, ਉਹ ਚੀਜ਼ਾਂ ਅਨਾਉਂਸ ਨਹੀਂ ਹੋਣ ਦਿੱਤੀਆਂ। ਪਰ ਹੁਣ ਪ੍ਰਧਾਨ ਮੰਤਰੀ ਨੂੰ ਜਾ ਦੁਬਾਰਾ ਉਹ ਲੁਧਿਆਣੇ ਆ ਕੇ ਆਪ ਅਨਾਉਂਸਮੈਂਟਾਂ ਕਰਨਗੇ ਤੇ ਸਾਡੀ ਜਗ੍ਹਾ ਜਿਹੜੀ ਆ ਉਹ ਬੀਜੇਪੀ ਦੇ ਵਿੱਚ ਪੰਜਾਬ ਦਾ ਹਿੱਸਾ ਧੁੱਪ ਜਿਹੜਾ ਦਸ ਸਾਲ ਅਸੀਂ ਪਿੱਛੇ ਰਹਿ ਗਏ, ਚੀਜ਼ਾਂ ਨਹੀਂ ਮਿਲ ਸਕੀਆਂ ਸਾਨੂੰ। ਸਿਰਫ ਅੱਗੇ ਤਾਂ ਇੱਕੋ ਗੱਲ ਸੀ, ਬੀਜੇਪੀ ਤੇ ਅਕਾਲੀ ਦਲ, ਲੋਕਾਂ ਲਈ ਨਹੀਂ, ਦੋਨੋਂ ਪਾਰਟੀਆਂ ਇਸੇ ਗੱਲ ਤੇ ਲੱਗੀਆਂ ਰਹਿੰਦੀਆਂ ਸੀ ਵੀ ਬਾਦਲ ਪਰਿਵਾਰ ਨੂੰ ਬਣਾਉਣਾ। ਮੁੱਖ ਮੰਤਰੀ ਬਾਦਲ ਬਣ ਜਾਂਦੇ ਸੀ, ਡਿਪਟੀ ਮੁੱਖ ਮੰਤਰੀ ਸੁਖਬੀਰ, ਕੇਂਦਰ ਚੋਂ ਆਪਣੀ ਵਾਈਫ ਨੂੰ ਮੰਤਰੀ ਭੇਜ ਦਿੰਦੇ ਸੀ। ਹੁਣ ਆਮ ਆਦਮੀ ਜਿਹੜੇ ਆਮ ਲੋਕ ਨੇ ਉਹ ਬਣ ਕੇ ਜਾਣਗੇ ਤੇ ਉੱਥੇ ਬਹਿ ਕੇ ਜੇ ਗੋਲੀ ਚੱਲੂ ਤਾਂ ਪਹਿਲੀ ਆਪ ਤੇ ਖਾਵਾਂਗੇ, ਜੇ ਡੰਡੇ ਚੱਲਣਗੇ ਉਹ ਆਪ ਤੇ ਖਾਵਾਂਗੇ। ਕਿਸੇ ਦੇ ਛੇ ਸੌ ਸੱਤ ਸੌ ਕਿਸਾਨ ਅਸੀਂ ਸ਼ਹੀਦ ਕਰਾਤਾ। ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲਿਆ, ਠੋਕ ਵਜਾ ਕੇ ਬੋਲੇ। ਗੋਲੀਆਂ ਚੱਲਦੀਆਂ, ਸਾਡੇ ਨੌਜਵਾਨ ਬੱਚੇ ਮਾਰੇ ਜਾਂਦੇ ਆ, ਅੱਖਾਂ ਅੰਨ੍ਹੀਆਂ ਹੋ ਜਾਂਦੀਆਂ, ਕੀ ਹਿੰਮਤ ਕਿਵੇਂ ਹੋਊ ਕਿਸੇ ਦੀ? ਹੁਣ ਅਸੀਂ ਵਿੱਚ ਬਹਿ ਕੇ ਇਹ ਸਾਰੀਆਂ ਚੀਜ਼ਾਂ ਪਹਿਲੇ ਬਜਟ 'ਚ ਹੀ ਇਹ ਹੱਲ ਕਰਾਵਾਂਗੇ। ਬੇਸ਼ੱਕ ਕਿਸਾਨ ਸਾਡਾ ਜਿਹੜੇ ਲੀਡਰ ਨੇ, ਕਿਸਾਨ ਨਹੀਂ, ਉਹ ਵਿਰੋਧ ਕਰਨ, ਕੁਛ ਕਰਨ, ਮੈਂ ਉਹਨਾਂ ਨੂੰ ਪਰ ਕਹਿਣਾ ਚਾਹੁੰਦਾ, ਮੈਂ ਸਵਾ ਸਾਲ ਤੁਹਾਡੇ ਵਿੱਚ ਬੈਠਾ ਏ, ਜਾਂ ਤਾਂ ਮੈਨੂੰ ਕਹੋ ਮੈਂ ਨਹੀਂ ਬੈਠਾ, ਮੈਨੂੰ ਕਹਿ ਦੇਣ। ਸਰਕਾਰ ਮੈਨੂੰ ਰੋਜ਼ ਤੰਗ ਕਰਦੀ ਸੀ ਉਦੋਂ, ਪਰ ਹੁਣ ਕੋਈ ਚਾਰਾ ਨਹੀਂ ਸੀ। ਜੇ ਬੀਜੇਪੀ ਵਾਲਿਆਂ ਨੂੰ ਨਾਲ ਗੱਲ ਮਿਲਦੇ ਸੀ, ਕਰਦੇ ਸੀ, ਉਹ ਕਹਿੰਦੇ ਸਭ ਕੁਝ ਕਰਨ ਨੂੰ ਤਿਆਰ ਆ। ਤੁਹਾਡੇ ਜਿਹੜੇ ਲੀਡਰ ਨੇ ਪੰਜਾਬ ਦੇ, ਭਗਵੰਤ ਮਾਨ ਵਿੱਚ ਬੈਠਾ ਰਿਹਾ, ਕੀ ਕਰਦਾ ਸੀ ਬੈਠ ਕੇ ਉੱਥੇ? ਕਿਉਂ ਨਹੀਂ ਜ਼ਿੰਮੇਵਾਰੀ ਲਈ ਆਪਣੇ ਆਪ ਤੇ? ਤੇ ਕਿਸਾਨਾਂ ਨੂੰ ਫੇਰ ਚਾਅ ਤਾਂ ਲਾਓ ਧਰਨੇ। ਕਾਹਦਾ ਮੁੱਖ ਮੰਤਰੀ ਹੈ? ਕਿਉਂ ਮੰਤਰੀਆਂ ਨਾਲ ਬਹਿੰਦਾ ਸੀ? ਕਿਉਂ ਨਾ ਉੱਥੇ ਫੈਸਲੇ ਕਰਵਾਏ? ਉਸ ਵੇਲੇ ਪਹਿਲਾਂ ਵੀ ਐਂ ਹੋਇਆ, congress ਪਾਰਟੀ ਸੀ ਉਦੋਂ, ਚਾਹੇ ਕੈਪਟਨ ਸਾਹਿਬ ਛੱਡ ਕੇ ਆ ਗਏ, congress ਪਾਰਟੀ ਵੀ ਉਦੋਂ ਕਿਉਂ ਯਾਰ ਕਿਸਾਨ ਇਹਨਾਂ ਨੂੰ ਬਾਰਡਰਾਂ ਤੇ ਬਿਠਾਉਣ ਲਈ ਭੇਜਿਆ? ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹਨਾਂ ਪ੍ਰਤੀ। ਉਹ ਜ਼ਿੰਮੇਵਾਰੀਆਂ ਲਵਾਂਗੇ ਠੋਕ ਕੇ, ਚਾਹੇ ਇਹ ਕੰਡਿਆਂ ਦਾ ਰਾਹ ਏ, ਉਹ ਕੰਡਿਆਂ ਤੇ ਰਾਹ ਤੁਰਾਂਗੇ। ਉੱਥੇ ਤਾਂ ਬਹੁਤ ਵਧੀਆ ਰਾਹ ਸੀ ਮੇਰੇ ਲਈ congress, ਸਾਰੇ ਸਾਰੇ ਹੀ ਨਤਮਸਤਕ ਹੁੰਦੇ ਸੀ, ਹੱਥ ਜੋੜਦੇ ਸੀ। ਪਰ ਨਹੀਂ, ਤਕਲੀਫ ਪੰਜਾਬ ਦੀ ਦੂਰ ਕਰਨੀ, ਆਪਣੀਆਂ ਮੌਜਾਂ ਨਹੀਂ ਲੈਣੀਆਂ। ਮੇਰੇ ਤੇ ਕੋਈ ਈਡੀ, ਮੇਰੇ ਤੇ ਕੋਈ ਵਿਜੀਲੈਂਸ, ਨਾ ਪੰਜਾਬ ਸਰਕਾਰ ਨਾ ਸੈਂਟਰ ਕੋਈ ਮੇਰੇ ਕੋਈ ਕਵੇ ਮੇਰੇ ਵੱਲ ਵੀ ਕੋਈ ਆਹ ਮੇਰੇ ਤੇ ਦਾਗ ਸੀ ਭਾਈ ਤਾਂ ਮੈਨੂੰ ਛੱਡ ਕੇ ਜਾਣਾ ਪਿਆ। ਨਹੀਂ, ਇਹ ਤੁਹਾਨੂੰ ਵੀ ਪਤਾ ਸਾਰੇ ਮੀਡੀਆ ਵਾਲਿਆਂ ਨੂੰ। ਪਰ ਇਹ ਪੰਜਾਬ ਨੂੰ ਬਦਲ ਕੇ ਦਿਖਾਵਾਂਗਾ। ਜਿਵੇਂ ਸਰਦਾਰ ਬੇਅੰਤ ਸਿੰਘ ਜੀ ਨੇ ਉਸ ਵੇਲੇ ਰੁੱਖ ਬਦਲਿਆ ਸੀ ਅੱਤਵਾਦ ਦਾ, ਉਸ ਵੇਲੇ ਪੰਜਾਬ 'ਚ ਸ਼ਾਂਤੀ ਲਿਆਂਦੀ ਸੀ, ਉਵੇਂ ਹੀ ਇਹ ਪੰਜਾਬ ਨੂੰ ਕਰਜ਼ੇ 'ਚੋਂ, ਨਸ਼ੇ 'ਚੋਂ ਕੱਢ ਕੇ ਲੈ ਕੇ ਆਉਂਗਾ। ਇਹ ਮੇਰਾ ਵਾਅਦਾ ਏ ਪੰਜਾਬ ਦੇ ਲੋਕਾਂ ਨਾਲ।